ਬੜੀ ਹੀ ਦੁਖਦਾਈ ਖਬਰ ਜਿਹੜੀ ਹੈ ਉਹ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ 5 ਸਾਲਾ ਬੱਚੇ ਦਾ ਜਿਹੜਾ ਏ ਉਹ ਇੱਕ ਬਿਹਾਰੀ ਨੌਜਵਾਨ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਜਿਹੜਾ ਏ ਉਹ ਬੱਚਾ ਆਪਣੀ ਭੈਣ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿਖੇ ਮੱਥਾ ਟੇਕਣ ਦੇ ਲਈ ਗਿਆ ਸੀ। ਬਾਅਦ ਵਿੱਚ ਇਹ ਬੱਚਾ ਗੁਰਦੁਆਰਾ ਸਾਹਿਬ ਦੇ ਬਾਹਰ ਖੇਡਣ ਲੱਗ ਪਿਆ ਤੇ ਇਸ ਦੀ ਭੈਣ ਜਿਹੜੀ ਹੈ ਉਹ ਘਰ ਚਲੀ ਗਈ। ਬਾਅਦ ਵਿੱਚ ਇਹ ਬਿਹਾਰੀ ਨੌਜਵਾਨ ਜਿਹੜਾ ਏ ਉਹ ਸਕੂਟਰੀ ਤੇ ਆਉਂਦਾ ਏ ਤੇ ਉੱਥੋਂ ਬੱਚੇ ਨੂੰ ਲਾਲਚ ਦੇ ਵਿੱਚ ਲੈ ਕੇ ਜਿਹੜਾ ਏ ਉਹ ਸਕੂਟਰੀ ਤੇ ਲੈ ਜਾਂਦਾ ਏ ਤੇ ਬਾਅਦ ਵਿੱਚ ਇਸ ਬੱਚੇ ਦੇ ਨਾਲ ਕੁਕਰਮ ਕਰਕੇ ਇਸ ਬੱਚੇ ਦੀ ਲਾਸ਼ ਜਿਹੜੀ ਹੈ ਉਹ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੰਦਾ ਏ। ਜਦੋਂ ਇਸ ਮਾਮਲੇ ਜਿਹੜੀ ਹੈ ਪੁਲਿਸ ਵੱਲੋਂ ਤਫਤੀਸ਼ ਕੀਤੀ ਗਈ ਤਾਂ ਪੁਲਿਸ ਨੇ ਇਸ ਬਿਹਾਰੀ ਨੌਜਵਾਨ ਜਿਹੜਾ ਏ ਉਹ ਕਾਬੂ ਕਰ ਲਿਆ ਤੇ ਹੁਣ ਜਿਹੜੀ ਹੈ ਉਹ ਲੋਕਾਂ ਦੇ ਵੱਲੋਂ ਇਸ ਬਿਹਾਰੀ ਨੌਜਵਾਨ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਲਈ ਜਿਹੜਾ ਏ ਉਹ ਕਿਹਾ ਗਿਆ ਹੈ।
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ 6 ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, 5 ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਦਾਰੂ ਪੀਤੀ ਸੀਗੀ ਉਹਨੇ ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਸਾਨੂੰ ਕੁਝ ਹੋਰ ਲੀਡਸ ਮਿਲੀ। ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਅਸੀਂ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ ਰਿਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ,
ਵੀ ਕੋਈ ਫੈਮਿਲੀ
ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ?
ਨਹੀਂ, ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ, ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ। ਬਟ ਫਿਰ ਅੱਗੇ ਇਹ ਸਾਰੀ ਘਟਨਾ
ਆਇਡੈਂਟੀਟੀ ਕਿਆ ਹੋਈ ਸਰ, ਜਿਹੜਾ ਇਹ ਹੋਇਆ?
ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ। ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗੇ। ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ। ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਅਸੀਂ
ਕੋਈ ਸਰ ਬਦਫੈਲੀ ਵਰਗੀ ਗਲਤ ਕੰਮ ਦੀ ਖਬਰ
ਜੀ, ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
Sir, total.